ਉਰੇ ਆ।
ਓ ਕਿੱਥੇ ਰਹਿ ਜਾ।
ਓਏ, ਗਰੰਟੀ ਨਹੀਂ ਲੈਂਦਾ।
ਗਰੰਟੀ ਲਵੇ।
ਤੈਨੇ ਗਰੰਟੀ ਤੋਂ ਕੀ ਲੈਣਾ?
ਯਾਰ, 20 ਦੀ ਫੇਰ ਲਵਾਂਗੇ।
ਫੰਡਰ ਕੀ ਕਰਾ?
ਇਹ ਆਪਾਂ ਕਿੰਨੀਆਂ ਕੁ ਸਸਤੀਆਂ ਦਿੰਨੇ ਆ ਬਾਈ?
ਨਹੀਂ ਰਾਜੂ ਦੀ ਝਾਲ ਚੱਲਾਂਗੇ।
ਉਹ ਨਹੀਂ ਨਹੀਂ, ਹੋਵੇ ਨਹੀਂ।
ਆਪਾਂ ਕਿੰਨੀਆਂ ਕੁ ਸਸਤੀਆਂ ਦਿੰਨੇ ਆ, ਆਪਾਂ ਵੀ ਵਪਾਰੀ ਆ।
ਯਾਰ, ਮਾਲ ਮੋਲੀ ਚੀਜ਼।
ਚੱਲ ਯਾਰ, ਚੰਗੀਆਂ ਲੈਨੇ, ਚੰਗੀਆਂ ਵੇਚਦੇ, ਤੂੰ ਛੱਡ ਗੱਲ, ਸੌਦਾ ਕਰ।
ਹਾਂ।
ਨਹੀਂ ਨਹੀਂ, ਕਰ ਲੋ, ਕਰੋ ਕਰੋ ਕਰੋ।
ਨਵੇੜੋ, ਕੌਣ ਲੈਂਦਾ ਸੌਦਾ?
ਉਹ ਆ ਕੇ ਨਾ ਲਵੇ, ਤੂੰ ਛੱਡ ਦੇ ਇਹਨੂੰ, ਫੇਰ ਕਰ ਲਈ।
ਹੈਪੀ ਸਾਹਿਬ ਕਿੱਥੇ ਚੱਲੀ ਆ? ਸਾਈਡ ਚ ਹੋ ਜਾ।
ਲਓ ਜੀ।
ਇੱਕੋ ਹੀ ਹੈ ਵੀਰੇ।
ਵੇਚਤਾ ਬੱਕਰਾ ਇੱਕ ਬੁੱਕ ਵੇਚਤਾ।
ਦੋਨੇ ਵੇਚ।
ਕਿੰਨੇ ਦੀ?
ਉਹਦੇ ਜੋੜਾ ਹੈ ਅਰਲੀ ਦੇ।
ਲਾਉਣਾ ਤੇ ਰਾਤ ਦੇ।
ਉਹ ਲਿਆ।
ਨਹੀਂ ਨਹੀਂ, ਮੈਂ ਨਾ ਗਲਤ ਗੱਲ ਨਾ ਕਰਿਆ ਕਰ।
14,000 ਰੁਪਇਆ ਦਿੰਦਾ।
ਹੈ?
14।
ਕੋਈ ਨਹੀਂ, ਕੋਈ ਨੀ, ਕੋਈ 14।
ਕਾਹਦੀ ਹੋਈ ਔਰ ਕਾਹਦੀ ਹੋਈ ਗੱਲ?
ਹੈਂ?
ਗੱਲ ਹੋਈ ਸੀ।
ਚੱਲ
ਕਾਹਦੀ ਗੱਲ ਹੋਈ?
ਪੈਸੇ ਦਿੱਤੇ ਉਹਨੇ ਕਹਿੰਦਾ।
ਤੂੰ ਗੱਲ ਤਾਂ ਫੜ ਕੇ ਦੱਸ ਦੇ।
ਉਹ ਨਹੀਂ, 14 ਕੋਈ।
ਉਹ ਥੋੜੀ ਜਿਹੀ ਲਿੱਸੀ ਐ।
ਓਹੋ,
ਕੋਈ ਨੀ, ਲਿੱਸੀ ਆ ਬੱਚੇ ਦੀ।
100 ਵਾਲੀ ਉਹ ਗੱਲ ਕਰੀ ਰਾਜੂ ਬਾਈ, ਆਪਾਂ ਕਹਿੰਦੇ ਤੂੰ ਇਹ ਮੁੱਲ ਇਹਦਾ ਬਹੁਤ ਕਰ ਲਿਆ ਬੱਕਰੀ ਦਾ, ਠੀਕ ਨੇ।
ਹੁਣ ਕੀ ਕਰਾਂ ਭਾਈ, ਹੋਰ ਗੁੰਜਾਇਸ਼ ਕੋਈ ਹੈ?
ਮੈਂ ਤੈਨੂੰ ਆਖਿਆ ਹੀ ਬਾਈਆਂ ਨਾਲ ਲੜੀਏ, ਹੁਣ ਲੜ ਪਏ।
ਲੜਨਾ ਤਾਂ ਕਾਹਨੂੰ, ਆਪਾਂ ਵਿਚਾਰੇ ਨਾਲ ਲੜਨਾ ਹੈ, ਉਰੇ ਮੇਲਾ ਦੇਖਣ ਆਏ ਆ।
ਉਹ ਯਾਰ ਨਵੇੜ, ਦੋ ਹੋਰ ਲੈਣੀਆਂ ਫਿਰ।
ਤੂੰ ਲੈ ਲੈ ਪਹਿਲਾਂ ਇਹਨੂੰ, ਇਹਨੂੰ ਦਵਾ।
ਫਿਰ ਇਹਨੂੰ ਉਹ ਖਰਚਾ ਯਾਰ।
ਉਹ ਨਵੇੜ ਫਿਰ ਸੌਦਾ ਆਈ ਉਹਨਾਂ ਦੇ, ਹੋਰ ਕੀ ਆਖੇ ਨਾ ਨਵੇੜ।
ਸੌਦਾ ਨਵੇੜ।
ਉਹ ਇੰਨਾ ਥੱਲੇ ਥੋੜੀ ਹੁੰਦਾ ਹੁੰਦਾ ਫਿਰ ਤੂੰ
ਫਿਰ ਤੂੰ ਵੀ
ਨਹੀਂ ਮੈਂ ਨਾ ਨਵੇੜ ਫਿਰ।
ਕਹਿੰਦਾ ਯਾਰ।
25 ਦੀ ਵੀ ਨਹੀਂ ਕੋਈ ਗੱਲ ਰੱਬ ਲੱਗਦੀ ਕਰ, ਸਾਨੂੰ ਦੱਸ ਰਸਤੇ ਪਾ,
ਰੱਬ ਲਾ ਦੀ, ਬੱਚੇ ਦੋ ਆ ਇਹਦੇ, ਦੇਖ ਲੈ ਬੱਚੇ ਵੀ ਕਹੇ ਨੇ।
ਯਾਰ ਰਾਹ ਪਾ ਦੇ, ਰਾਹ ਪਾ,
ਰਾਹ ਪਾ ਕੋਈ ਗੱਲ ਸਾਨੂੰ।
ਰਾਹ ਪਾ ਦੇ।
ਹੈ ਚੌਧਰੀ, ਰਾਹ ਪਾ ਸਾਨੂੰ ਕੋਈ।
ਲਿੱਸੀ ਦਾ ਦੇਖਦੀ ਆ ਫਿਰ।
ਹਾਂ, ਬਸ ਫਿਰ ਉਹ ਪੈਸੇ ਮੰਗ ਲੈ ਯਾਰ, ਕੀ ਆ?
ਹਾਂ, ਲਿੱਸੀ ਆ ਉਹ, ਕ੍ਰਿਸ਼ਨ ਨੂੰ ਵੀ ਪਤਾ ਹੈ।
ਕੀ ਮੰਗ ਵੀ ਕੀ ਲਿਆ ਤੇ ਤੂੰ ਕੀ ਮੰਗ ਲਿਆ ਰੋਕੜੀ ਨਹੀਂ, ਕੀ ਮੰਗ ਲਿਆ
ਕੀ ਮੰਗ ਲਿਆ? ਹੋਰ ਮੰਗ ਲਾ, ਹੋਰ ਮੰਗ ਲੈ ਤੂੰ।
ਮੰਗ ਲਿਆ 25
ਤੂੰ? ਐ ਦੇਖ ਲੈ, ਸਾਰਾ ਰੋਹੀ ਹੋ ਗਈ ਢਿੱਡ ਚ, ਉਹ ਕਰ ਸੇਵਾ।
ਮੰਗ ਲਾ।
ਹੁਣ ਕੀ ਕਰੀਏ, ਰੱਬ ਨੇ
ਆਹੇ ਰੋਈ ਹੋ ਗਈ ਉਹ
ਉਹ
ਲੈ ਲੈ,
ਮੇਰੇ ਵਾਲਾ ਕੰਮ।
ਬਾਈ ਉਰਾਂ ਰਸਤੇ ਪਾ ਦੇ ਸਾਨੂੰ ਕੋਈ ਗੱਲ।
ਹੈ ਉਹ
ਠੀਕ ਆ? ਨਹੀਂ ਰੱਬ
ਬਾਈ ਯਾਰ ਇੱਕ ਮਿੰਟ ਪਾ,
ਰਾਜੂ,
ਨੇ ਉਹ ਕਰ ਲੈ।
ਭਰਾ ਮੇਰੀ ਗੱਲ ਗੁੱਸਾ ਨਾ ਕਰੀ, ਫੜਾ ਰੱਖ ਦੇ ਉੱਥੇ, ਤੂੰ ਸੌਦਾ ਕਰ ਯਾਰ।
ਮੇਰੀ ਗੱਲ ਸੁਣ ਲੈ ਵੀਰੇ, ਕਿਆ ਫਾਇਦਾ ਗੱਲਾਂ ਦਾ, ਉਹੀ ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ,
ਚੱਲ ਗੱਲ ਤਾਂ
ਫੜੇ ਚੱਕੀ ਫਿਰਦਾ,
ਕੱਚੀਆਂ ਜਿਹੀਆਂ ਗੱਲਾਂ, ਠੀਕ
ਦੱਸ,
ਫੜਾ ਆਪੇ ਪਾਲੂ ਮੁੰਡਾ,
ਹੈ ਕਿ ਨਹੀਂ?
ਗੱਲ ਦੱਸ ਦੇ ਉਹਨੂੰ।
ਘਰੇ ਰੱਖਣ ਲੈਣੀ ਉਹਨੇ।
ਹੁਣ ਤੂੰ ਦੱਸ ਲੈ, ਇਹ ਗੱਲ
ਹਜ਼ਾਰ ਖੰਡ ਆਪਾਂ ਘੱਟ ਕਰ ਲਾਂਗੇ।
ਕਿੰਨੇ ਚੋਂ ਯਾਰ?
ਬਣ ਗਈ ਰਾਜੂ।
ਕੀ ਕਰਕੇ ਧੱਕਾ ਕਰਦੇ ਆ?
ਬੱਚੇ ਦੋ ਆ?
ਦੋ ਨੇ ਬੱਚੇ, ਤਾਂ ਹੀ ਦਾ ਕਹਿਣਾ ਵੀ ਕੀ ਮੰਗਿਆ ਤੇ ਤੂੰ?
ਮਗਰੋਂ ਫੇਰ
ਕੁਛ ਵੀ ਨਹੀਂ ਮੰਗਿਆ ਨੇ ਤਾਂ। ਬਾਕੀ ਚੱਲ ਕਰੀਏ, ਰੱਬ ਨੇ ਉਹ ਕਰਿਆ ਪਿਆ।
ਮੁੱਲ ਆਪਾਂ ਨੇ ਉਹੀ ਹਿਸਾਬ ਨਾਲ ਕਰਿਆ ਵੀ ਮੰਗ ਲੈ ਬਹੁਤ ਆਪਾਂ ਨੂੰ
ਅਸਰ ਖਾਂਦਾ
ਹੂੰ
ਫਿਰ ਕੀ ਦਿਨ ਕਰੇਗਾ।
ਹਾਂ ਹਾਂ, ਚੰਗੀ।
ਚੱਲ ਆ ਯਾਰ, ਕੀ ਲਾਉਂਦਾ ਤੂੰ, ਦੇਊਗਾ ਨਾ ਦੇਊਗਾ ਅਗਲੇ ਚੀਜ਼ ਉਹਦੇ ਕੋਲੇ ਹੈ।
ਹੈਪੀ ਝੋਲੇ ਤਾਂ ਲਈ ਟੈਂਪੂ।
ਹਾਂ, ਤੂੰ ਨਵੇੜ ਕੇ ਯਾਰ ਅੱਜ ਨਵੇੜ।
ਵੇੜ
16,000 ਜੀ,
ਆਓ ਬਾਈ ਉਧਰ ਗੱਲ ਠੀਕ ਆ, ਅਗਲਾ ਦੇਵੇ ਨਾ ਦੇਵੇ ਉਹਦੀ
ਹਾਂ ਠੀਕ ਆ, ਦੱਸ ਭਾਈ ਉਹ ਇੱਧਰ
ਕਿੱਧਰ ਗਿਆ ਯਾਰ ਬਾਈ ਉਹ?
ਉਹ ਫੇਰ ਬਣਨੀ ਆ
ਲੈ, ਮੈਂ ਪਾ ਲੈਣਾ।
ਉਹ ਗਾਨੀਆਂ ਫੇਰ ਪਾਣੀ ਯਾਰ।
ਬਾਨੀਆਂ ਤੂੰ ਆ ਜਾ ਉਰੇ। ਸਾਰਾ ਦਿਨ ਗਾਨੀਆਂ ਤੇ ਬੰਨੀ ਰੱਖੀ ਫਿਰ।
ਅਜੇ ਆਪਾਂ 20 ਮਿੰਟਾਂ ਨੂੰ ਅੱਗੇ ਗਾਣਾ ਗੁੰਨਾ ਪਾ ਲੈ।
ਹਾਂ, ਜਿਹੜੀ ਵਿਕਦੀ ਵੇਚ।
16,000 ਦਿੰਦਾ ਜੀ।
ਨਹੀਂ ਵੀਰ,
ਨਹੀਂ, ਕਿੱਥੇ ਪੂਰੀ ਹੋਊ?
ਉਹ ਕਿਆ ਫਾਇਦਾ ਫਿਰ ਕੱਚੀਆਂ ਜਿਹੀਆਂ ਗੱਲਾਂ ਕਰਦਾ, ਕੋਈ ਗੱਲ ਪੱਕੀ ਕਰਿਆ ਕਰ।
ਯਾਰ ਰਾਹ ਪਾ ਦੇ।
ਉਹ ਤਾਂ ਗਾਨੀਆਂ ਪਾਉਂਦਾ ਫਿਰ।
ਛੱਡ।
ਪਾ ਲੈਣ ਦੁਕਾਨੀਆਂ ਕੀ ਆ।
ਨਹੀਂ ਝਾਗ ਹੀ ਆਣੀ ਨੂੰ ਯਾਰ ਸੋਚਿਆ
ਝਾ ਕੇ ਨਹੀਂ।
ਹਾਂ,
ਝਾਗ ਹੀ ਆਣੀ ਐ ਥੋੜੀ ਗੱਲ, ਬੰਦੇ 10
ਪਾ ਲੈਣ ਦੇ, ਪਾ ਲੈਣ
ਤੂੰ
ਖੜੇ ਆ ਤੂੰ ਬਰਗਲਾ
ਦੁਕਾਨੀ।
ਮੈਦਾਨ 'ਚ ਖੜਾ ਕੇ ਸਾਡੇ ਲਵੇ ਨਾ ਦੇਈ, ਬੱਕਰੀ ਤੇਰੀ ਰੱਖ ਲਈ।
ਖੜ ਤਾਂ ਦੇਈ ਜਮਾਨਾ ਯਾਰ ਮਾਲ। ਹਾਂ, ਤੇ ਮੈਦਾਨ ਤੇ ਖੜ। ਉਹ ਵੱਡੇ ਵੀਰ ਸੌਦਾ ਕਰਾਂਗੇ।
ਹੁਣ ਦੱਸਿਆ ਤਾਂ ਹੈਗਾ,
ਕਿਆ ਕਹਾ ਤਾ ਹੂੰ?
ਮੈਂ ਤਾਂ 24 ਕਹਿ ਤਾ।
ਠੀਕ ਆ।
ਠੀਕ ਆ,
ਲਿੱਸੀ ਹੈ ਬੱਕਰੀ, 24 ਹੁੰਦਾ 24 ਦੇ ਦਿੱਤੀ।
ਰਾਜੂ ਤੂੰ ਵੀ ਲਿੱਸਾ ਪੈ ਗਿਆ, ਉੱਪਰੋਂ
ਬੱਚਿਆਂ ਕਰਕੇ ਵੀ ਆ।
ਇਹਦੇ ਮਰ ਕਿਹੜੀ
ਮੌਸਮ 2 ਮਹੀਨੇ ਹੋ ਗਏ ਫਿਰ ਮਹਾਂ ਸੂਲਾਂ ਦੇ ਕੱਢੇ ਨੇ, ਤੈਨੂੰ ਪਤਾ ਹੀ ਆ।
ਤੂੰ ਵੀ ਲਿੱਸਾ ਪੈ ਗਿਆ। ਉਹ ਇੱਕੋ ਹੀ ਦੱਸ ਦੇ ਸਾਨੂੰ ਕਿੰਨੀ ਦੇਣੀ ਹੈ, ਸਹੀ ਗੱਲ ਤੇ ਆ ਜਾ।
ਪੁੱਛਣਾ ਰਾਇ ਕਰ ਲਾ, ਕਰਦੇ 24 24 ਵਾਲੇ ਚ।
ਹਾਂ
ਚੱਲ ਰਾਜੂ ਤੈਨੂੰ ਪਤਾ ਹੀ ਆ। ਬੱਲੇ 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 ਬੱਲੇ।
ਮਾਮਾ ਭਾਣਜਾ ਫੇਰ ਮਿਲ ਲਿਓ ਜੱਫੀ ਪਾ ਕੇ।
ਹਾਂ, ਨਹੀਂ ਬਣਨੀ ਨਹੀਂ
20 ਤੋਂ ਥੱਲੇ ਆ ਕੇ ਗੱਲ ਕਰ ਆ ਜਾ।
ਨਹੀਂ ਹੁਣ ਨਹੀਂ ਹੋਣੀ ਬਾਈ, ਲੈ ਕੇ ਬਾਈ ਹੁਣ ਰਹਿਣ ਦੇ,
ਫਿਰ।
ਹੈਂ,
ਨਾ ਵਿਚਾਲੇ ਆ
ਹੁਣ ਰਹਿਣ ਦੇ, ਆਪਾਂ ਨੇ ਗੱਲੇ ਨਹੀਂ ਰੱਖੀ ਹੈ।
ਮੈਂ ਲੈਣੀ ਨੀ।
ਜਾ, ਮਾੜਾ ਜਿਹਾ। ਹਾਂ ਹੋ
ਲੈਣੀ ਨਹੀਂ, ਤੂੰ ਜਾ।
ਨਹੀਂ ਤੂੰ ਮੇਰੇ
ਫਿਕਰ ਨਾ ਕਰ।
ਨਾ ਠੀਕ ਆ, ਠੀਕ ਆ, ਠੀਕ ਆ।
ਲੱਖੇ ਨਾ ਕਰ ਸਕਦਾ।
ਨਹੀਂ ਨਹੀਂ ਯਾਰ,
ਆ ਜਾ ਬੱਬੂ,
ਠੀਕ ਹੈ, ਸਹੀ ਪਾਣਾ ਬਹੁਤ ਠੀਕ ਹੈ।
ਆ ਇਹਦਾ ਪੁੱਛ ਯਾਰ ਉਹਨਾਂ ਨੇ ਕਰਨਾ।
ਆ ਇਹਦਾ ਦੱਸ ਵੀ ਘੁੰਗਰੂ ਵਾਲੀ ਦਾ।
ਚੱਲ ਇਹਦਾ ਕਹਿੰਦੇ
ਇਹਦਾ 30,000।
ਉਹ ਭਰਾਵਾ ਕੋਈ ਵੇਚੇਗਾ ਵੀ?
ਮਰ ਗਿਆ ਕਹਿੰਦੇ ਕਹਿੰਦੇ।
ਉਹ ਤਾਂ
ਨਹੀਂ
ਉਹ ਭਰਾਵਾ ਵੇਖੀ
ਚਲੋ ਅਗਲਾ
ਰੱਬ ਨਾ ਮਾਰੇ।
ਮਾਰਾ ਇੱਧਰ ਰਿਸ਼ਤੇਦਾਰ ਏ ਆ ਬਾਈ
ਉਹ ਵੇਚੇ ਨਾ ਵੇਚੇ, ਅਗਲਾ ਗੱਲਬਾਤ ਤਾਂ ਕਰਦਾ ਹੀ ਹੈ।
ਹਾਂ
ਬੰਬ ਕਰ ਦੇ ਆ ਵੇਖੀ ਬੱਕਰੀ ਦਾ 30,000 ਮਾਰ ਕੇ ਬਈ ਖਾਲੀ ਬੱਕਰੀ ਥੋੜੇ ਚਿਰ ਦੀ ਗੱਭਣ।
ਮੰਗੂ ਗਏ, ਅਗਲੇ ਦਾ ਮਾਲ ਹੈ।
ਕਿੰਨੇ ਦੀ ਦੇਣੀ ਆ?
ਇਹ ਪੱਠ ਵੀ ਦੇਖ ਲੈ ਕਬੂਤਰੀ ਵਰਗੀ ਆ। ਕਹਿੰਦਾ 30,000 ਮੰਗ ਲਿਆ ਤੇ ਤੂੰ
ਕਿੰਨੇ ਦੇਣੀ ਆ?
30,000, 30,000 ਹੋਰ ਪਾ ਦੇ।
ਕੀ ਮੰਗ ਲਿਆ? ਤੂੰ ਵੀ ਬੋਲੀਆਂ ਪਵਾ ਦੂ,
ਆ ਦੇਖੀ ਜਰਾ ਫੋਨ ਤੇ ਮਾੜਾ ਜਿਹਾ ਹੈਪੀ ਆ ਯਾਰ ਨੂੰ ਨਿਗਾਹ ਰੱਖੀ ਵੀਰ।
ਦੱਸ, ਤੂੰ ਦੱਸ।
ਬੋਲੀਆਂ ਜਦੋਂ ਪਵਾਊਗੀ,
ਪਾਊਗੀ ਤਾਂ ਫਿਰ ਹੁਣ ਨੀਚੋਂ ਨਾਲੇ ਫਲ ਮਿਲਦਾ ਨੀਚੋਂ ਨੂੰ
ਜਦੋਂ ਪਵਾਊਗੀ। ਬੋਲੀਆਂ ਪਾਉਣ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ ਰਾਜੂ, ਕੀ ਕਰੀਏ?
ਬੋਲੀਆਂ ਪਾਊਗੀ
ਪਵਾ ਦੂਗੀ।
ਬੋਲੀਆਂ ਪੈਂਦੀਆਂ ਜਦੋਂ ਪੈਂਦੀਆਂ ਨਹੀਂ।
ਰਾਜੂ ਨੂੰ ਪਤਾ।
ਅੰਮ੍ਰਿਤਸਰ ਜਾ ਕੇ।
ਗਾਂ ਗੇੜਾ ਦੇ ਨਹੀਂ ਦਿੰਦੇ ਰਾਜ।
ਹਾਂ ਕਿ ਨਹੀਂ ਰਾਜੂ?
ਇਹ ਅੰਮ੍ਰਿਤਸਰ ਜਾਂਦੇ ਉਹ ਲਾਣੇਦਾਰਾ ਬੋਲੀਆਂ ਪਵਾ ਦੇ।
ਮਕਾ ਰਾਜੂ ਯਾਰ ਦਾ ਭਾਈ ਭੈਣਾਂ ਦੇ ਇੱਥੇ ਖੜੀ ਆ।
ਦੱਸ।
ਰਾਜੂ ਪਵਾ ਦੇ ਬੋਲੀਆਂ, ਤੂੰ ਹੀ ਪਵਾ ਦੇ।
ਯਾਰ ਇਹ ਤਾਂ ਖੜਦਾ ਵੀ ਨਹੀਂ ਦਾ, ਇਹ ਤਾਂ
ਝੋਲਾ ਦਈ
ਉਹ ਖੜਦਾ, ਦੱਸੋ ਤਾਂ ਸਹੀ ਕੁਛ।
ਉਹੀ ਉੜਿਆ ਫਿਰੀ ਜਾਂਦਾ। ਐ ਨਹੀਂ ਗੱਲ ਹੁੰਦੀ ਆ ਖੜ ਕੇ ਨਾ ਦੇ ਧੱਕੇ ਨਾਲ ਥੋੜੀ ਖੋਹਾਂਗੇ।
ਹਾਂ, ਜਿਹੜੀ ਗੱਲ ਆ।
ਹਾਂ ਦੱਸੋ।
ਉਹ ਕ੍ਰਿਸ਼ਨ ਨਾਲੋਂ ਵੀ ਪਰੇ ਹੋ ਗਿਆ, ਉਹ ਵੀ ਖੜ ਜਾਂਦਾ ਬੁੜਾ ਬੰਦਾ ਅੜ ਕੇ ਵਿਚਾਰਾ, ਹਲਦਾ ਹੀ ਨਹੀਂ, ਪੈਰ ਕੱਢ ਕੇ ਖੜ ਜਾਂਦਾ ਝੋਟੇ ਜਿਉਂ। ਪੱਕੀ ਗੱਲ ਦੱਸ ਕਿੰਨੇ ਦੀ ਦੇਣੀ ਹੈ?
ਉਹ ਵੇਚਣ ਵਾਲੀ ਦੱਸ।
ਤੁਸੀਂ ਦੱਸ ਦਿਓ,
ਆਹਾਂ ਆਹਾਂ।
200 ਖੜ ਜਾ।
ਬੜਾ ਦਿਨ
ਇੰਨਾ
ਪੱਕੀ ਜੀ ਗੱਲ ਦੱਸ ਦੇ ਕਿੰਨੇ
ਤੁਸੀਂ ਦੱਸ ਦੇ,
ਮਾਰੋ ਇਹ ਥੋੜਾ ਜੀ ਗੱਲ।
ਹੈ।
ਤੁਸੀਂ ਦੱਸ ਦਿਓ।
ਲੈ ਝੋਲਾ ਦੇ
ਮੈਂ ਦੱਸ ਦਿਆਂ, ਦੱਸ ਦੇ ਓਏ
ਮੈਂ ਤੈਨੂੰ ਦੱਸਤਾ।
ਦੱਸ ਦੇ ਜਿੰਨੇ ਦੀ ਪੱਠ ਹੈਗੀ ਉਹਨੇ ਦੀ। ਵੇਖ ਲਾ ਹੁਣ ਜਮਾ ਕਿਸੇ ਵੇਲੇ ਵਤਨ ਨਹੀਂ।
ਕਿੰਨੇ ਚਿਰ ਦੀ ਗੱਭਣ ਹੈ?
ਗੱਭਣ ਹੈਗੀ 2-2.5 ਮਹੀਨੇ ਦੀ ਆ।
ਉਹ ਯਾਰ ਖਾਲੀ ਕਰਕੇ ਲੈਣਾ ਬਾਈ ਮੈਂ।
ਮਰ ਜਾ, ਖੜ ਜਾ,
2-2.5 ਮਹੀਨੇ ਦੀ ਗੱਭਣ ਆ।
ਯਾਰ ਅਸੀਂ ਗੱਬਣ ਕਰਕੇ ਦਿੰਦੇ
2
ਗੱਭਣ
ਆ ਖਾਲੀ
ਮਿੰਟ ਮੰਗੇ ਦੇ,
ਆ ਬੱਕਰੀ, ਅਸੀਂ ਗੱਭਣ
ਕਰਕੇ ਦੁੱਧ
2 ਮਿੰਟ ਮੰਗੇ ਦੇ,
ਕਰਕੇ ਦੇਵਾਂਗੇ ਯਾਰ।
ਆਊਗਾ ਕਰਨ ਵਾਲਿਆ, ਦੁੱਧ ਆਊਗਾ।
2 ਮਿੰਟ ਮੰਗੇ ਦੇ, 2 ਮਿੰਟ ਮੰਗੇ ਦੇ।
ਕਹਿੰਦਾ ਖਾਲੀ ਕਰਕੇ ਪਹਿਲਾਂ ਹੀ ਭਰ ਗਿਆ ਮਾੜੀ।
ਖਾਲੀ ਹੈ ਯਾਰ ਬੱਕਰੀ ਬੰਦਾ।
ਹਾਂ
ਹਾਂ
ਆਸ ਨੂੰ ਤਾਂ ਧੱਕੇ ਖਾਂਦੇ ਫਿਰਦੇ ਆ।
ਚੱਲ ਲਿਖਾ ਦੀ ਯਾਰ, ਲਿਖਾ ਦੀ।
15 ਨਹੀਂ ਦੇਣੀ ਬਈ, ਮੈਥੋਂ ਨਾ ਕਹਾ ਕੱਚਾ ਮੁੱਲ, ਮੈਥੋਂ ਨਾ।
ਸੋਚੀ ਵੀ ਨਾ। ਹਾਂ ਇਹਨੂੰ ਪਤਾ।
ਕਿਉਂ ਅਗਲਾ ਮੈਨੂੰ ਕਹਿੰਦਾ ਰਾਜੂ ਨੇ ਮੁੱਲ ਵਿਗਾੜਤਾ।
ਨਹੀਂ ਨਹੀਂ, ਇਹਨੂੰ ਪਤਾ ਰਾਜੂ ਨੂੰ
ਓਏ 12 13 ਨਹੀਂ ਲਾਇਆ ਲੋਕਾਂ ਰੇਡੀ ਯਾਰ ਮੈਂ
ਬੱਕਰੀ 18,000 ਦੀ ਦਿਓ ਜੀ।
ਨਹੀਂ ਨਹੀਂ ਨਹੀਂ
ਹੈ ਲੈ, ਮੈਂ ਤਾਂ ਪੱਕਾ ਮੁੱਲ ਲਾਤਾ, ਹੁਣ ਮਰਜ਼ੀ ਤੇਰੀ ਅੱਗੇ।
ਬਸ ਫਿਰ ਰਹਿਣ ਦੇ। ਨਹੀਂ ਬਸ ਮੇਰੀ ਮਰਜ਼ੀ ਖਤਮ ਹੋ ਗਈ।
ਮੈਂ ਕਿਸੇ ਦੇ ਡੰਗਰ ਨੂੰ ਕੱਚਾ ਨਹੀਂ ਕਰਦਾ। ਫੰਡਰ ਹੈ ਜੇ ਗੱਬਣ ਹੈ।
ਮੇਰੀ ਮਰਜ਼ੀ ਖਤਮ ਹੋ ਗਈ, ਮੇਰੀ ਮਰਜ਼ੀ ਤਾਂ ਖਤਮ ਹੋ ਗਈ, ਚੱਕ ਦੇ ਫੱਟੇ।
ਹੈਂ, ਹਾਂ, ਗਲਤ ਕੰਮ ਮੈਂ ਨਹੀਂ ਕਰਦਾ।
ਨਾ, ਗਲਤ ਕੰਮ ਨਾ ਕਰੀ।
ਕਮੈਂਟ ਅਗਲਾ ਫਿਰ ਗਲਤ ਕਰੂ, ਰਾਜੂ ਐ ਕਰਦਾ ਰਿਹਾ, ਰਾਜੂ ਐ ਕਰਦਾ।
ਐ ਓਏ, ਮਾੜੇ ਬੰਦੇ ਦਾ ਸਾਥ ਜਿਹੜਾ ਚਾਲ ਚੱਲਣ ਵਾਲਾ ਤਾਂ ਚੱਲ।
ਆਪਾਂ ਕਿੰਨੀਆਂ ਕੁ ਸਸਤੀਆਂ ਦਿੰਨੇ ਆ ਬਾਈ?
ਨਹੀਂ ਰਾਜੂ ਦੀ ਝਾਲ ਚੱਲਾਂਗੇ, ਰਾਜੂ ਵੇਚਦਾ।
ਉਹ ਨਹੀਂ ਨਹੀਂ, ਹੋਵੇ ਨਹੀਂ
ਆਪਾਂ ਕਿੰਨੀਆਂ ਕੁ ਸਸਤੀਆਂ ਦਿੰਨੇ ਆ? ਆਪਾਂ ਵੀ ਵਪਾਰੀ ਆ।
ਯਾਰ, ਮਾਲ ਮੁੱਲੀ ਚੀਜ਼
ਜਿਹੇ ਜਿਹਾ ਲੈਤਾ ਜਾਂਦਾ ਉਹ ਜਿਹਾ ਵੇਚਿਆ
ਚੱਲ ਯਾਰ ਚੰਗੀਆਂ
ਮਿਲੇ।
ਜਾਂਦਾ ਯਾਰ।
ਲੈਨੇ, ਚੰਗੀਆਂ ਵੇਚਦੇ, ਤੂੰ ਛੱਡ ਗੱਲ, ਸੌਦਾ ਕਰ।
ਚੱਲ ਕਰ
ਹਾਂ, ਸੌਦਾ 18,000 ਲਾਤਾ ਬਾਈ, 18,000 ਸਦੀਕ ਲਾਤਾ।
ਦੱਸ ਭਾਈ, ਖੁੱਲ ਕੇ ਦੱਸ ਯਾਰ ਹੁਣ।
ਉਹ ਨਹੀਂ, ਮੈਂ ਕਿਹਾ
ਖੁੱਲ ਕੇ ਕੀ ਦੱਸ ਅਜੇ ਵੀ ਕਹਿਣ ਨੂੰ ਹੀ ਆ ਜੱਟ ਵੇਚ।
ਵੀਰ,
ਤੈਨੂੰ ਕਾਹਦੇ ਬੁਖਾਰ ਚੜ ਗਿਆ?
ਉਹ ਵੀਰ, ਆਪਾਂ ਨੇ ਬਹੁਤੇ ਮੰਗੇ ਹੀ ਨਹੀਂ ਹੈਗੇ।
ਖੜਤਾ ਜਾ, ਜਿਵੇਂ ਮਖਿਆਲ ਟੁੰਮਣਾ ਚੁੰਬੜਿਆ ਹੁੰਦਾ ਐਂ ਕਰਦਾ।
ਤੂੰ ਆ ਪੱਠ ਵੀ ਦੇਖ ਲੈ।
ਉਹ ਦੇਖ ਲਈ ਵੀਰੇ, ਕੋਈ ਇਹਦੇ ਮੂੰਹ
ਫੰਡਰ ਹੈ
ਠੀਕ ਆ ਕਿ ਨਹੀਂ?
ਪੱਟ ਦੇਖ ਲੈਣਦੇ ਤੈਨੂੰ।
ਜੇ ਗੱਬਣ ਹੈ, ਕੋਈ ਗਾਰੰਟੀ ਨਹੀਂ ਹਲੇ।
ਹਾਂ,
ਅੱਡੀ ਉਰੀ ਲਵਾ ਲਾਣੀ ਸੀ ਯਾਰ।
ਆਪਦੀ ਖਾਲੀ ਕਰਕੇ ਲੈ।
ਹਾਂ, ਖਾਲੀ ਕਰਕੇ ਲੈ।
ਖਾਲੀ ਕਰਕੇ ਲਈ ਜਾਣਾ ਮੈਂ।
ਕੱਲ ਨੂੰ ਇਹਨਾਂ ਨੂੰ ਐ ਦੋਸ਼ ਦੇਂਗਾ।
ਦੱਸੋ ਮਹਾਰਾਜ, ਹਾਂ ਜਾਂ ਨਾ?
ਨਹੀਂ, ਬਹੁਤ ਬਹੁਤ।
ਇਹ ਤਾਂ ਨਾ ਕਰਦਾ ਸਦੀਕ ਸਾਹਿਬ।
ਨਾ ਨਾ ਕਹੀ
ਲੈ ਦੱਸ ਚੰਗੇ
ਹੁਣ ਦੱਸ, ਆਪਾਂ ਤਾਂ ਕਹਿਤੀ ਤੈਨੂੰ ਮੋੜੀਏ
ਫਿਰ ਹੁਣ ਕੀ ਕਹਿੰਦਾ, ਪਰਾਂ ਹੋ ਕੇ ਪੁੱਛ ਲੈ।
ਪੁੱਛੋ ਤਾਂ ਲਓ ਯਾਰ, ਬੋਣੀ ਕਰੋ ਯਾਰ, ਕਿਉਂ ਤੁਸੀਂ ਚਿੱਪੜ ਹੋਏ ਖੜੇ ਹੋ?
ਹਾਂ।
ਵਿੱਚੋਂ ਮਾਲ ਵਿਕੀ ਜਾਂਦਾ ਹੈਗਾ। ਕੋਈ ਦੀਦਾ ਤੰਬੂ ਤੁਹਾਨੂੰ ਵਪਾਰੀ ਗਈ।
ਤੇ ਤੈਨੂੰ ਪਤਾ ਹੀ ਹੈ ਰਾਜੂ।
ਤੇਰਾ ਦੋ ਦੰਦ ਪੱਟ।
ਭਾਈ, ਉਹ ਤਾਂ ਬਾਜ ਸੁਣ ਲਈ ਬੱਬੂ।
ਹੂੰ। ਆਪਾਂ ਕਾਹਨੂੰ ਤੈਨੂੰ ਉਹ ਕਰੀਏ, ਠੀਕ ਨੇ?
ਕਹਿੰਦਾ 25 ਦੀ ਦੇ ਦਾਂਗੇ।
ਦੇ ਦਾਂਗੇ ਭਾਈ, ਗੱਲ ਮੁੱਕੀ।
ਕੋਈ ਨਾ।
ਹੁਣ ਤੂੰ ਦੇਖ ਲੈ, ਤੇਰਾ ਵਜਨ ਝੱਲਦਾ ਪੈਰ।
ਉਹ 18.5 ਦੇ ਯਾਰ।
ਠੀਕ ਆ, ਮੈਂ ਇਕੱਠਾ 5000 ਘਟਤਾ, ਤੂੰ 500 ਦੀ ਢੂ ਮਾਰਦਾ ਸਾਡੀ।
ਬੋਲ। ਉਹ ਭਤੀਜਾ 5000 ਜਿੰਨੇ ਦਾ ਮਾਲ ਹੈ ਤੇਰਾ ਅੱਜ ਦਾ ਉਹਨੇ
500 ਦੀ ਤਾਂ ਅਸੀਂ ਪਰਵਾਹ ਹੀ ਨਹੀਂ ਮੰਨੀ ਕਦੇ, ਰਾਜੂ ਨੂੰ ਪਤਾ ਨਹੀਂ।
ਤੇਰਾ ਤੈਨੂੰ ਸਾਡਾ ਹੀ ਪਤਾ ਹੈ, ਵਿੱਚ ਤੇ ਖੜ ਕੇ ਪਿੱਛੇ ਵੀ ਨਹੀਂ ਹਟਦੇ।
ਅੱਛਾ, ਹਸੀ ਵੀ ਨਹੀਂ ਇੱਧਰ, ਹਸੀ ਵੀ ਨਹੀਂ ਹਟੇ।
ਨਾ ਹਟਦੇ ਨਹੀਂ ਪਿੱਛੇ ਗਵਾਰ, ਪੱਕੇ ਨੇ ਵੀ।
ਪੁੱਛ ਲੈ ਰਾਜੂ ਨੂੰ, ਪੁੱਛ ਲੈ ਕਦੇ ਭੱਜੇ ਵੀ ਨਹੀਂ।
ਦੇਖੀ, ਹਟਦੇ ਨਹੀਂ ਕਹਿੰਦੇ ਇਹ।
19,000 ਦੀ ਹੋ ਗਈ, ਰੁਪਈਏ ਵਾਲਾ ਫੜ।
ਨਹੀਂ, ਰਾਜੂ ਨੂੰ ਪੁੱਛ ਲੈ ਕਦੇ ਭੱਜੇ ਆ ਰਾਜੂ?
ਠੀਕ ਹੈ ਕਿ ਨਹੀਂ? ਸਹੀ ਹੈ।
ਸਹੀ ਹੈ।
ਆ ਫੜ।
ਨਹੀਂ ਮਹਿੰਗੀ ਹੈ।
19,000 ਦੀ ਪੈਸੇ ਦੇ, ਮਹਿੰਗੀ ਭੈਣ ਲੈਣ ਫਿਰ ਜ਼ੀਰੋ ਮਾਰ।
ਪੈਸੇ ਕੱਢ।
ਲਾਣਦਾਰ ਨੇ ਕਰਤੀ, ਹੁਣ ਮਹਿੰਗੀ ਹੋ ਗਈ।
ਹਾਂ, ਲਿਆ ਉਰੇ।
ਚੱਲ ਦੇ
ਕੱਢ ਉਰੇ।
ਉਹ ਨਹੀਂ ਵੀਰ,
ਆ ਦੇ ਲਿਖਾਈ ਮਾਰ।
ਹੈ
ਨਹੀਂ ਨਹੀਂ ਨਹੀਂ, ਜਿੱਥੇ ਤੂੰ ਕਿਹਾ ਵੀ ਉੱਥੇ।
ਹੈ।
ਬਸ ਫਿਰ ਜੇ ਨਹੀਂ ਮੰਨਦਾ ਭਾਈ, ਠੀਕ ਹੈ? ਨਹੀਂ
ਦੱਸ ਯਾਰ ਉਹ ਬਈ, ਹੁਣ ਮੈਂ ਤੇਰੀ ਕਦਰ ਕੀਤੀ ਐ।
ਕੋਈ ਨੀ, ਦੱਸ ਕੀ ਕਰਨਾ।
ਯਾਰ, ਮੇਰੀ ਕਰੀ ਆ, ਮੈਂ ਮੰਨਦਾ
ਉਹ ਬੁਰੇ ਦੰਦਾਂ ਵਾਲਿਆ, ਤੇਰੀ ਕਦਰ ਕਰੀ ਐ, ਬੱਕਰੀ ਦੀ ਨਹੀਂ ਕੀਤੀ।
ਉਰੇ ਫੜਾ, ਉਰੇ ਆ ਯਾਰ ਵਿਚਾਰ।
ਯਾਰ। ਤੂੰ ਸਮਝਣਾ ਪਤਾ ਕੀ ਗੱਲ ਆ,
ਯਾਰ ਪਾਦਾ ਭਰਾ ਦੇ ਮੂੰਹ ਤੇ ਆ।
ਉਰੇ ਤਾਂ ਆ ਯਾਰ, ਉਰੇ ਤਾਂ ਆ ਜਾ।
ਹਜ਼ਾਰ ਕਿੱਡਾ ਕੁ ਪਾੜ ਪਾਤਾ ਤੇਰਾ ਓਏ,
ਹਾਂ ਦੱਸ।
ਦੋ ਭਾਈ ਇਕੱਠੇ ਸੌਦਾ ਕਰ ਰਹੇ,
ਫੜ ਜਾ।
ਹਾਂ ਹਾਂ, ਦੱਸ।
ਵਧੀਆ ਹੁੰਦਾ ਹੈ। ਆ ਫੜ।
ਕੋਈ ਇੰਨੇ ਫਰਕ ਧੜਕਣਾ।
ਨਾ ਪਾਉਣ ਯਾਰ, ਫਰਕਦਾਰ ਮੰਨ ਵੀ ਲਈ ਜਦੋਂ ਕਿਸੇ ਦੀ ਮੰਨ ਲਿਆ ਕਰ ਆ।
ਹਾਂ, ਦੱਸ ਦੱਸ ਦੱਸ, ਮੈਨੂੰ
ਯਾਰ ਇਹ ਗਰਮ ਹੈ,
ਦਲਾਲੀ ਰਾਜੂ ਦੀ ਐ, ਦਲਾਲੀ
ਦੱਸ ਤਾਂ ਸਹੀ ਯਾਰ, ਕਿਆ
ਤੂੰ ਮੋੜ ਨਹੀਂ, ਤੂੰ ਮੋੜ ਨਹੀਂ।
ਰਾਜੂ ਦੀ ਐ, ਸੁਣ ਲੈ ਮੇਰੀ ਗੱਲ,
ਕੋਈ ਨਹੀਂ, ਕੋਈ ਨਹੀਂ।
ਦਲਾਲੀ ਦਾ ਉਹਦੀ
ਦਲਾਲੀ ਰਾਜੂ ਦੀ ਇਹਦੀ।
ਯਾਰ ਤੂੰ ਮੈਂ ਨਾ ਕਿਹੜੀਆਂ ਗੱਲਾਂ ਕਰੀ ਜਾਂਦਾ।
ਯਾਰ ਮਿਲਦਾ। ਆ ਫੜ। ਓ ਮਾਮਾ, ਇੱਧਰ
ਹਾਂ,
ਕੋਈ ਨਹੀਂ, ਕੋਈ
ਦੇਖ, ਆ ਲੈ 20,000 ਦੀ ਬੱਕਰੀ ਹੋ ਗਈ।
ਨਹੀਂ, 20 ਦੀ ਨਹੀਂ।
ਤੇਰਾ ਭਲਾ।
ਨਹੀਂ
ਪੰਜ ਦੀ ਨੀ ਮੰਨਦੇ ਹੁਣ ਬਸ। ਉਰੇ ਫੜਾ ਮੇਰਾ ਸਮਾਂ।
ਬਸ।
ਉਰਾਂ ਦੇ
ਉਹ ਨਹੀਂ ਨਹੀਂ
ਬਸ ਬਸ ਹੁਣ ਰਾਜੂ
ਖੜੇ, ਮੈਂ ਲਊ ਬੱਕਰੀ, ਮੈਂ ਲਊ।
ਆਹ ਨਹੀਂ ਲੈਣੀ ਨਹੀਂ ਆਪਾਂ।
ਉਹ ਨਾਟੀ ਖੜ ਗਵਾਰ
ਛੱਡ ਦੇ।
ਨਹੀਂ ਨਹੀਂ, ਇੱਕ ਮਿੰਟ, ਉਹ ਆਪਾਂ ਲੈਣਾ ਨਹੀਂ, ਉਹ ਨਹੀਂ ਲੈਣੀ ਯਾਰ, ਛੱਡ।
ਨੂੰ ਨਾ ਕਨਾਲ ਦੇ ਕਰਵਾ ਬਾਹਰ ਛੱਡ ਦੇ ਨਾਟੀ ਕੋ।
ਉਹ ਛੱਡ, ਮੈਂ ਕਿਹਾ ਯਾਰ, ਮੈਂ 18 ਦੀ ਵੀ ਨੀ ਲੈਣੀ,
ਹਾਂ, ਉਰੇ ਆ, ਉਰੇ ਆ, ਅੜੀਆਂ ਛੱਡ ਦੇ, ਅਰੇ।
18 ਦੀ ਵੀ ਨੀ ਲੈਣੀ ਯਾਰ।
ਲੈ,
ਨਹੀਂ ਮਹਿੰਗੀ ਹੈ ਬੱਕਰੀ, ਕੋਈ ਫੰਡਰ ਬੱਕਰੀ 2.5 ਮਹੀਨੇ ਦਾ ਹੈ।
ਬੰਦਾ ਹੀ ਭੱਜ ਗਿਆ, ਹੁਣ ਮੈਂ ਕੀ ਕਰਾਂ?
ਚੱਲ 20 ਦੀ ਕਹਿਤੀ ਯਾਰ, ਜਾਂ 20,000 ਦੀ ਫੜ।
ਚੱਲ ਕੋਈ ਨੀ।
ਲੋਟ ਦਾ ਵੀ ਨਾਸ ਮਾਰਤਾ।
ਉਸੇ ਦੇ ਹੀ ਆ, ਉਹੀ 20,000 ਦੀ ਦੇ ਉਹਨੂੰ।
ਨਹੀਂ ਖਾ, ਗਰੰਟੀ ਦੇਗਾ? ਇੰਨੇ ਬੰਦੇ ਸੁਣਦੇ ਆ, ਮੂਵੀ ਬਣਦੀ ਹੈ।
ਉਹ ਗਾਰੰਟੀ
ਬੱਕਰੀ ਜਿੰਨੇ ਦੀ ਆਖੇ ਰਾਜੂ, ਉਨੇ ਦੀ ਲਵਾਂਗੇ, ਬੋਲ ਲਿਖ ਕੇ ਲਿਜਾਊਂਗਾ ਮੈਂ।
ਗਾਰੰਟੀ ਵਾਲੇ ਲੈ
ਦਾ
ਹਾਂ, ਕਿੰਨੇ ਚਿਰ ਦੀ, ਕਿੰਨੇ ਚਿਰ ਦੀ ਗਰੰਟੀ ਦਿੰਦਾ ਤੂੰ?
ਗਾਰੰਟੀ, ਲੈ ਗਾਰੰਟੀ ਹੈ 2 ਮਹੀਨੇ ਦੀ
ਕਿੰਨੇ ਚਿਰ? 2.5 ਮਹੀਨੇ ਦੀ, 2.5 ਮਹੀਨੇ ਦੀ
ਆ ਗੁਆਰੂ
2 ਮਹੀਨੇ ਦੀ
ਇਹ ਖਾਲੀ
ਨਾ ਸੂਈ ਬੱਕਰੀ ਫਰੀ
ਚਾਰ ਦੀ ਥੋੜੀ ਗਿਆ
ਲਵਾਂਗੇ,
ਰੱਖੂੰਗਾ, ਨਹੀਂ ਦੁੱਗਣੇ ਦੇਊਂਗਾ ਮੈਂ।
ਤੈਨੂੰ
ਦੁੱਗਣੇ
ਆ
ਅਚਾਰ 2 ਮਹੀਨੇ ਦੀ
ਲਵਾਂਗੇ, ਦੁੱਗਣੇ
ਮੂਵੀ ਬਣੀ ਜਾਂਦੀ ਹੈ।
ਲੈ ਗਾਰੰਟੀ,
ਲਵਾਂਗੇ। ਬੋਲ ਕਰਾ ਇੰਨਾ ਸਰ ਜੇ ਇੱਕ ਇੱਕ
ਹਾਂ, ਇਹ ਸੋਨਾ ਮੂਵੀ ਬਣੀ ਜਾਂਦੀ ਹੈ ਫਿਰ।
ਗਾਰੰਟੀ ਆ
ਦਿਨ ਦੀ ਵੀ ਹੋਏ ਬੱਕਰੀ।
2.5 ਮਹੀਨੇ, 3 ਮਹੀਨੇ ਦੀ
2 ਮਹੀਨੇ ਦੀ।
ਫੰਡਰ ਏ ਫੰਡਰ ਭਰਾਵਾ ਏ, ਪਿਓਰ ਫੰਡਰ।
ਸੰਭਾਲ ਲਾਂਗੇ। ਬੋਲੋ
ਉਹ ਪਿਓਰ ਫੰਡਰ ਸਾਡੇ ਕੋਲ
ਬੱਕਰੀਆਂ ਚਾਰਦੇ ਅਸੀਂ, ਗਲੀਆਂ ਨਹੀਂ
ਯਾਰ, ਤੂੰ ਬੋਲ
ਬੱਕਰੀਆਂ, ਬੱਕਰੇ
ਚਾਰਦੇ।
ਯਾਰ, ਤੂੰ ਫੰਡਰ ਦਾ ਪੈਸੇ ਲੈ,
ਦੇ ਬੱਕਰਾ ਬੱਚਾ ਖੜਦਾ, ਬੱਕਰੀ
ਹਾਂ, ਗਲੀਆਂ ਨਹੀਂ ਚਾਰੀਆਂ
ਗੱਬਰ ਗੱਬਰ ਕਰੀ ਜਾਂਦਾ।
ਕੱਦੀ ਉੱਚ ਬੋਲ ਪੈਂਦੀ ਹੈ।
ਬੱਕਰੀ ਚਾਰ। ਬੱਕਰੀ ਫੰਡਰ ਆ, ਇੱਕ ਦਿਨ ਦੀ ਵੀ ਨਹੀਂ,
ਹਾਂ
ਚੱਲ ਕੋਈ ਗੱਲ ਨਹੀਂ, ਫਿਰ ਨਹੀਂ ਹੈਗੀ ਰਹਿਣ ਦੋ, ਨਹੀਂ ਹੈਗੀ ਰਹਿਣ, ਨਹੀਂ ਹੈਗੀ ਰਹਿਣ ਦੋ,
ਇੱਕ ਦਿਨ ਦੀ ਵੀ। ਕਰਾ 1800 ਪੈਸੇ ਮੇਰੇ ਤੇ ਜਾਂ 20
ਹਾਂ,
ਨਹੀਂ ਹੈਗੀ ਰਹਿਣ ਦੋ।
ਨਾਲ ਦੇ।
ਬੋਲ
ਕਿੱਥੇ ਫਿਰ
ਬੱਕਰਾ ਬੱਕਰਾ
ਸੰਭਾਲ ਲੈਂਦੇ 3
ਤੂੰ ਯਾਰ?
ਵਿੱਚ ਖੜਦਾ, ਬੱਕਰੀਆਂ ਭੈਣੇ ਦੁਨੀਆ ਬੋਲ ਪਈ, ਇਹ ਨਹੀਂ ਬੋਲਦੀ।
ਦਿਨਾਂ ਦੀ, 2.5 ਮਹੀਨੇ ਦੱਸਦਾ ਤੂੰ, 3 ਮਹੀਨੇ ਸੰਭਾਲਾਂ ਜੀ ਬੱਕਰੀ ਸੂਪ ਹੋਵੇ ਤੇ ਸਾਡੀ ਯਾਰ ਤੂੰ ਰੁਪਈਏ ਦੁੱਗਣੇ ਲਈ ਇੰਨੀ ਪੰਚਾਇਤ ਸੁਣਦੀ
ਚੱਲ
ਖਾਲੀ ਇੱਕ ਦਿਨ ਦੀ ਵੇਣੀ
ਹੈ, ਮੂਵੀ ਬਣੀ ਜਾਂਦੀ ਹੈ।
ਚੱਲ ਕੋਈ ਨਹੀਂ, ਖਾਲੀ ਆ, ਖਾਲੀ ਰਹਿਣ।
ਭਰਾਵਾ, 500 ਕਿੱਥੇ ਆ?
ਹਾਂ, ਇਹ ਬੱਕਰੀ ਹੈ ਜਿਹੜੇ ਅਸੀਂ ਗਰੰਟੀ ਲੈ।
ਰਾਜੂ ਪਰ ਲੈਣੀ ਨਹੀਂ ਬਾਈ ਯਾਰ, ਖਾਲੀ ਆ ਬੱਕਰੀ।
ਉਹ ਫੜ 20 ਦੀ ਫੜ ਯਾਰ,
ਉਹ ਫੜਦੇ ਵੀ 21 ਦੀ ਫੜਦਾ ਮੈਂ ਯਾਰ, 21 ਦੀ ਫੜਦੇ, ਗੱਬਣ ਦੀ ਗਰੰਟੀ ਲਵੇ।
ਫੜ ਯਾਰ 20 ਦੀ।
21 ਦੀ ਫੜੇ, ਗੱਬਣ ਦੀ ਗਰੰਟੀ ਲਵੇ, ਮੂਵੀ ਬਣਦੀ
ਉਹ ਸਹੀ ਆ ਭਰਾ,
ਆ ਉਰੇ ਆਏਗਾ।
ਆ। ਹੋਰ
ਉਰੇ ਆ।
ਤੈਨੂੰ ਕੀ ਕਿੰਨੀ ਲੈਣੀ ਉਹਨੇ?
ਓ ਕਿੱਥੇ ਰਹਿ ਜਾ?
ਓ ਯਾਰ ਗਰੰਟੀ ਨਹੀਂ ਲੈਂਦਾ
ਹਾਂ, ਗਰੰਟੀ ਲਵੇ।
ਤੈਨੇ ਗਰੰਟੀ ਤੋਂ ਕੀ ਲੈਣਾ ਹੈ?
ਯਾਰ, 20 ਦੀ ਆਪਾਂ ਫੇਰ ਲਵਾਂਗੇ ਯਾਰ।
ਕਿਉਂ ਫੰਡਰ ਕੀ ਕਰਾਉਣੀ ਹੈ ਜੀ?
ਪੂਰਾ ਭਰਾ।
ਫੰਡਰ ਕੀ ਕਰਾਉਣੀ ਆ 20 ਦੀ? ਸੂਈ ਨਹੀਂ ਪਸਮੀ।
ਇੱਥੇ ਵੇਖ, ਬੱਕਰੀਆਂ ਵੀ ਵੇਨੇ ਆ ਜੀ।
ਉਰੇ ਆ, ਉਰੇ ਉਰੇ ਆ,
ਯਾਰ ਮੈਂ ਹੁਣ
ਇਹਨੂੰ 2 ਮਹੀਨੇ ਦਾ ਦੱਸ ਦਿਆਂਗੇ
ਉਰੇ।
ਰੋਜ਼ ਵੇਚਦਾ ਨਹੀਂ ਮੈਂ।
ਬੱਚਾ, 20 ਦਿਨਾਂ 15 ਮਹੀਨੇ ਦਾ ਹੀ ਦੱਸ ਦਿਆਂਗੇ ਬੱਚਾ।
ਹੁਣ 2 ਮਹੀਨੇ ਦਾ ਬਾਹਰ ਨਿਕਲਣ ਲੱਗਿਆ ਇਹਦੇ ਬੱਚਾ।
ਹੈਂ, ਤੂੰ ਲਾ ਗਰੰਟੀ ਯਾਰ, 21,000 ਦੀ ਲੈਂਦੇ ਯਾਰ ਤੂੰ 20 ਦੀ ਛੱਡ, 21 ਦੀ ਲੈਂਦਾ, ਮੈਂ ਲੈਂਦਾ।
2 ਮਹੀਨੇ, 2 ਮਹੀਨੇ ਦੀ ਕਿੰਨੀ ਕੁ ਹੁੰਦੀ ਆ ਇਹ?
ਲੈ ਕੇ ਤੇ ਬੰਦੇ ਆਲਾ ਫੜ ਪੈਸੇ।
ਕਿਆ ਤੂੰ ਨਹੀਂ
ਜੇ ਨਾ ਸੂਈ 3 ਮਹੀਨੇ ਦਾ ਰੁਪਈਆ 50,000 ਚੱਕੂਗਾ, ਨਹੀਂ ਤੇ 21 ਗਿਆ ਜਾਂ ਤੂੰ ਨਹੀਂ 50,000।
ਉਹ ਤੂੰ ਯਾਰ ਬਹੁਤੀਆਂ ਗੱਲਾਂ ਨਾ ਕਰ, ਜੇ ਲੈਣੀ ਆ ਤਾਂ ਗੱਲ ਕਰ, ਨਹੀਂ ਖਤਮ ਕਰ।
ਉਹ ਚੱਲ ਕਾਹਨੂੰ ਯਾਰ, ਆਇਓ।
ਤੂੰ ਬਹੁਤੀਆਂ ਗੱਲਾਂ ਕਰ।
ਚੱਲ ਯਾਰ ਲੜਨਾ ਚੱਲ।
ਹਾਂ, ਜੇ ਤੂੰ ਫੰਡਰ ਕਰਕੇ ਵੇਚ ਲੈ।
ਦੇ ਦੇ ਜਿੰਨੇ ਮੰਗਦਾ ਦੇ ਦੇ, ਦੇ ਦੇ।
ਵੀ ਇੱਕ ਬੰਦੇ ਲਵਾਈ ਜਾਂਦਾ,
ਪੰਜ ਮੰਗਦਾ
ਗੱਬਣ ਦੇ ਪੈਸੇ ਲਵਾਈ ਜਾਂਦਾ ਬਾਈ ਤੂੰ।
ਉਹ ਬਾਈ ਗੱਬਣ ਆ ਬੱਕਰੀ, ਉਹ
ਜਿੱਥੇ ਆਉਣਾ
ਲਿਖ ਕੇ ਦੇਗਾ?
ਗੱਲ ਨਹੀਂ ਹੈਗੀ।
ਯਾਰ ਗੱਲ ਸੁਣ ਲੈ, ਗੱਲ ਸੁਣ ਲੈ,
ਆ ਵੇਖ ਲੈ ਯਾਰ, ਤਾਰਾਂ ਦੇਈ ਜਾਂਦੀ ਯਾਰ, ਚਲਾਈ ਛੱਡ ਦਿਓ,
ਦੇਗੀ
ਗੱਲ ਸੁਣ
ਤਾਰਾਂ ਦੇਈ
ਤਾਰਾਂ,
ਲੈ,
ਜਾਂਦੀ ਆ।
ਤਾਰਾਂ ਦੇਗੀ, ਦੇਗੀ
ਉਹ ਗੱਲ ਸੁਣ ਲੈ, ਇਹਦਾ ਫੰਡਰ ਆ।
ਉਹ ਮੈਂ ਵੇਖ ਲਈ।
ਤਾਰਾਂ।
ਇੱਧਰ ਗੱਲ ਸੁਣ ਲੈ, ਮੈਂ ਕਹਿੰਦਾ ਇਹ ਫੰਡਰ ਆ, ਮੰਨ ਗਿਆ?
ਹਾਂ, ਫੰਡਰ ਦੇ ਪੈਸੇ ਲਾ।
ਸਾਨੂੰ ਪੁੱਗਦੀ ਆ ਇੰਨੇ ਦੀ ਭਾਈ ਦੇਣੀ ਆ, ਤੁਹਾਨੂੰ ਪੁੱਗਦੀ ਆ ਲੈ ਲਓ, ਨਹੀਂ ਨਾ ਲਓ।
ਆਹ ਗੱਲ ਆ ਗਈ ਸਵਾਦ ਦੀ ਬਸ।
ਗੱਲ ਖਤਮ ਹੈ।
ਠੀਕ ਆ ਨੀ? ਐਵੇਂ ਕਾਹਨੂੰ ਗਾਹ ਪਾਇਆ?
ਹਾਂ,
ਨਹੀਂ, ਇਹ ਸਵਾਦ ਤਾਂ ਆਇਆ ਗੱਲ ਦਾ।
ਠੀਕ ਹੈ ਨੀ? ਜਾ ਐਂ ਕਰ ਲੋ।
ਨਹੀਂ ਨਹੀਂ ਬਾਈ,
ਨਹੀਂ, ਸਾਨੂੰ ਤਾਂ ਇੰਨੇ ਦੀ
ਡਰਦੇ ਭਾਈ ਮੁੱਲ ਨਹੀਂ
ਅਸੀਂ
ਪੁੱਗਦੀ ਆ
ਲਾਉਂਦੇ ਰਾਤੀ, ਆਪਾਂ ਹੁਣ
ਗੱਬਣ ਦੇ ਹਿਸਾਬ ਨਾਲ ਪੈਸੇ ਲਾਈਏ ਨੇ
ਯਾਰ, ਤੂੰ
ਦੇਖ ਕੇ ਚੱਲਦੇ
ਰਾਜੂ,
ਫੰਡਰ ਦੇ ਹਿਸਾਬ ਨਾਲ ਮੈਂ
ਆਂ।
ਤੂੰ ਵੀ ਬੱਕਰੀਆਂ ਹੀ ਲੈਣਾ, ਮੈਂ ਵੀ
ਕਹਿੰਦਾ ਚੱਲ
15,000 ਦੀ ਲੈਣੇ ਫੰਡਰ,
ਬੱਕਰੀਆਂ ਦਾ, ਬੱਕਰੀ ਦਾ ਫੁੱਟਦੀ ਹੈ।
ਤੁਸੀਂ ਹੈ, ਅਸੀਂ
ਕੀ ਕਹੀਏ ਇਹਨਾਂ
ਫੰਡਰ 15 ਬਸ ਠੀਕ।
30 ਦੀ ਵੀ ਨਹੀਂ ਲੈਣੀ।
ਨੂੰ, ਪਤਾ ਹੀ ਹੈ।
ਗੱਲ ਮੁੱਕੀ, ਇੰਨਿਓ ਕਾਹਨੂੰ ਕਰ।
ਜੇ ਗੱਬਣ ਦੀ ਗਰੰਟੀ ਲੈਣਾ 20 ਚੱਕ
ਉਹ ਜਾਣਦੇ ਜਾਣਦੇ ਵੀਰੇ।
ਲੈ ਯਾਰ, ਤਾਂ ਦੋਨੇ ਪਾਸੇ ਆਏ ਇਹਨਾਂ ਨੂੰ।
ਕੌਣ?
ਉਹ ਮੈਂ ਗੱਬਣ ਕਰਕੇ ਲਈ ਜਾਂਦਾ ਸੀ ਬਾਈ ਨੇ।
ਮੈਂ ਫੰਡਰ ਕਰਕੇ ਦਿੰਨਾ ਸੀ, 25 ਤੋਂ ਘੱਟ ਦੇਣੀ ਨਹੀਂ।
ਰਾਜੂ ਦੇ ਬਸ ਠੀਕ, ਗੱਲ ਖਤਮ।
ਲੈਣੀ ਆ ਲੈ, ਨਹੀਂ ਤੇਰੀ ਮੌਜ ਆ। ਕਾਹਨੂੰ ਇੰਨਿਓ ਉਹ ਕਰੇ।
ਆ ਵੀ ਬੱਕਰੀ ਦਰਾਂ ਦੇ ਜਾਂਦੀ ਆ।
ਤੈਂ ਜ਼ਿੰਦਗੀ ਗਾਲਤੀ, ਅਸੀਂ ਵੀ ਜ਼ਿੰਦਗੀ ਉਹ ਗਾਲਤੀ ਇਸੇ ਕੰਮ 'ਚ।